ਗਿਆ ਏ। ਦਲਿਤ ਭਾਈਚਾਰੇ ਨਾਲ ਸੰਬੰਧਿਤ ਨਾਬਾਲਿਗ ਲੜਕੀ ਨੂੰ ਹਵਸ ਦਾ ਸ਼ਿਕਾਰ ਸਰਪੰਚ ਦੇ ਵੱਲੋਂ ਬਣਾਇਆ ਗਿਆ ਏ। ਹਾਲਾਤ ਇਹ ਹੋ ਚੁੱਕੇ ਨੇ ਕਿ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੇ ਲਈ ਧਰਨਾ ਲਗਾਇਆ ਗਿਆ ਏ ਅਤੇ ਨਾਲ ਹੀ ਸਰਪੰਚ ਆ ਜਿਹੜਾ ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਵੀ ਇਸ ਧਰਨੇ ਵਿੱਚ ਸ਼ਮੂਲੀਅਤ ਆ ਜਿਹੜੀ ਉਹ ਕੀਤੀ ਗਈ ਹੈ ਅਤੇ ਕੁਝ ਰਾਜਨੀਤਿਕ ਲੀਡਰਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਮਿਲਣ ਦਾ ਸਮਾਂ ਜਿਹੜਾ ਉਹ ਪੀੜਤ ਪਰਿਵਾਰ ਨੂੰ ਨਹੀਂ ਦਿੱਤਾ ਗਿਆ। ਤਾਂ ਚਮਕੌਰ ਸਾਹਿਬ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਧਰਤੀ ਜਿਸ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ, ਪੂਰੀ ਦੁਨੀਆ ਜਿਸ ਥਾਂ ਉੱਤੇ ਜਾ ਕੇ ਨਤਮਸਤਕ ਹੁੰਦੀ ਹੈ, ਉਸ ਪਵਿੱਤਰ ਧਰਤੀ ਤੋਂ ਇਹ ਵੱਡੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪੀੜਤ ਪਰਿਵਾਰ ਦੇ ਵੱਲੋਂ ਮਨਾਲੀ ਚੰਡੀਗੜ੍ਹ ਹਾਈਵੇ ਆ ਜਿਹੜਾ ਉਹ ਜਾਮ ਕੀਤਾ ਗਿਆ ਏ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਵੀ ਇਸ ਧਰਨੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਆ ਜਿਹੜੀ ਉਹ ਕੀਤੀ ਹੈ। ਤਾਂ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਪਿੰਡ ਦੀ ਹੀ ਇੱਕ ਨਾਬਾਲਿਗ ਲੜਕੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਬਾਈ ਦਿਨ ਬੀਤਣ ਤੋਂ ਬਾਅਦ ਵੀ ਇਸ ਮਾਮਲੇ ਵਿੱਚ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਇਲਾਕਾ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਟ੍ਰੈਫਿਕ ਡਾਈਵਰਟ ਕੀਤਾ ਗਿਆ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਇੰਸਪੈਕਟਰ ਦਾ ਵੀ ਤਬਾਦਲਾ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੈ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਉੱਤੇ ਕੋਈ ਰਾਜਨੀਤਿਕ ਦਬਾਅ ਹੈ, ਜਿਸ ਕਰਕੇ ਦੋਸ਼ੀ ਹਾਲੇ ਤੱਕ ਫੜਿਆ ਨਹੀਂ ਗਿਆ। ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਿਠਾ ਦਿੱਤੀ ਗਈ ਹੈ, ਤਾਂ ਜੋ ਇਸ ਮਾਮਲੇ ਦੀ ਪੈਰਵਾਈ ਹੈ ਜਿਹੜੀ ਉਹ ਕੀਤੀ ਜਾ ਸਕੇ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਹੈ ਜਿਹੜਾ ਉਹ ਵੀ ਕੀਤਾ ਜਾ ਰਿਹਾ ਹੈ। ਤਾਂ ਇਸ ਧਰਨੇ ਦੇ ਵਿੱਚ ਮੌਜੂਦਾ ਐਮਪੀ ਅਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਦੋਸ਼ੀ ਸਰਪੰਚ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਸੀਬੀਆਈ ਕੋਲ ਮਾਮਲਾ ਪਹੁੰਚਾਉਣ ਦੀ ਗੱਲ ਆ ਜਿਹੜੀ ਉਹ ਵੀ ਆਖੀ ਹੈ। ਤਾਂ ਇਹ ਨਾਲ ਹੀ ਹੋਰ ਵੀ ਕਈ ਗੱਲਾਂ ਨੇ ਜਿਹੜੀਆਂ ਉਹ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਮਾਮਲੇ ਨੂੰ ਲੈ ਕੇ ਐਸਐਸਪੀ ਗੁਰਨੀਤ ਖੁਰਾਨਾ ਦਾ ਵੀ ਬਿਆਨ ਆ ਜਿਹੜਾ ਉਹ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਦੀ ਗੱਲ ਆਖੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਧਰਨਾ ਦੇ ਰਹੇ ਸਥਾਨਕ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਚਾਹੁੰਦੇ ਹਾਂ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ।
ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਕੀ ਲੱਗਦਾ ਇਸ ਤੋਂ ਪਹਿਲਾਂ ਵੀ ਇਸ ਸਰਪੰਚ ਦੇ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਆ।
ਤੁਹਾਨੂੰ ਕੀ ਲੱਗਦਾ ਅੱਜ?
ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਅਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ। ਉਹ ਵੀ ਸਿਆਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹਾਂ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹਾਂ। ਸਾਡੀ ਡਿਵੈਲਪਮੈਂਟ ਰੁਕੀ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦਾ ਮੇਰੇ ਆਪਣੇ ਪਰਿਵਾਰ, ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, ਐਮਐਲਏ ਨਾਲ ਵੀ ਖੜਾ ਹੈ, ਐਮਪੀ ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ। ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ। ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, ਐਮਐਲਏ ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ, ਦਬ ਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹਾਂ। ਸਾਨੂੰ ਗੁਰੂ ਦੀ ਗੁੜਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ, ਮਜਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜੇ ਹੈ। ਐਮਐਲਏ ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦੇਵੇ।
ਅਸੀਂ ਜੀ ਇਹ ਜਿਹੜਾ ਪਿਛਲੇ ਦਿਨ ਨਾ ਕੰਦੋਲਾ ਪਿੰਡ ਦਾ ਜਿਹੜਾ ਸਰਪੰਚ ਆ ਹਰਵਿੰਦਰ ਸਿੰਘ, ਉਹਦੇ ਵੱਲੋਂ ਨਾ ਆਪਣੇ ਹੀ ਪਿੰਡ ਦੀ ਇੱਕ ਨਾਬਾਲਗ ਬੱਚੀ ਦੇ ਨਾਲ, ਜਿਹੜੀ ਦਲਿਤ ਸਮਾਜ ਤੋਂ ਆ, ਉਹਦੇ ਨਾਲ ਬਹੁਤ ਘਿਨਾਉਣੀ ਹਰਕਤ ਕੀਤੀ ਗਈ, ਬੇਪਤੀ ਕੀਤੀ ਗਈ, ਬਲਾਤਕਾਰ ਕੀਤਾ ਗਿਆ। ਉਹਦੇ ਪੇਰੈਂਟਸ ਨੇ ਤੇ ਉਹ ਬੱਚੀ ਨੇ ਪੁਲਿਸ ਦੇ ਕੋਲ ਉਹਦੀ ਕੰਪਲੇਂਟ ਕੀਤੀ, ਉਹ ਐਫ ਆਈ ਆਰ ਦਰਜ ਹੋਈ, ਪਰ ਜਿਹੜੀ ਸਾਡੀ ਰੂਲਿੰਗ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਉਹ ਸਾਡੇ ਹਲਕੇ ਚਮਕੌਰ ਸਾਹਿਬ ਦਾ ਮੂਹਰਲੀ ਕਤਾਰ ਦਾ ਲੀਡਰ ਹੈਗਾ, ਆਗੂ ਹੈਗਾ, ਇਸ ਕਰਕੇ ਪੁਲਿਸ ਨੇ ਨਾ ਉਹਨੂੰ ਗ੍ਰਿਫਤਾਰ ਨਹੀਂ ਜੀ ਕੀਤਾ ਹੈਗਾ। ਜਦੋਂ ਅਠਾਰਾਂ ਦਿਨ ਲੰਘ ਗਏ, ਮਾਂ-ਬਾਪ ਤੇ ਹੋਰ ਸੱਜਣ ਸਾਥੀ ਕਦੇ ਕਿਸੇ ਅਫਸਰ ਕੋਲ ਗਏ, ਕਦੇ ਕਿਸੇ ਅਫਸਰ ਕੋਲ ਗਏ, ਜਦੋਂ ਕਿਸੇ ਪਾਸੇ ਵੀ ਸੁਣਵਾਈ ਨਾ ਹੋਈ, ਫਿਰ ਐਮ ਐਲ ਏ ਤੱਕ ਪਹੁੰਚ ਕੀਤੀ ਗਈ। ਐਮ ਐਲ ਏ ਨੇ ਮਿਲਣ ਤੋਂ ਹੀ ਜਵਾਬ ਦਿੱਤਾ ਜੀ ਸਾਰੇ ਪਰਿਵਾਰ ਨੂੰ ਵੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਮੇਰੇ ਕੋਲ ਤੁਸੀਂ ਕੀ ਕਰਨ ਵਾਸਤੇ ਆਉਣਾ, ਮੇਰੇ ਕੋਲ ਨਾ ਆਇਓ। ਉਸ ਤੋਂ ਬਾਅਦ ਫਿਰ ਇਲਾਕੇ ਦੇ ਲੋਕ ਇਕੱਠੇ ਹੋਏ ਜੀ, ਉਹਨਾਂ ਨੇ ਫਿਰ ਇਕੱਠੇ ਹੋ ਕੇ ਧਰਨਾ ਲਾਇਆ। ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਾਗਿਆ ਹੈਗਾ ਜੀ। ਉਹਦੇ ਜਦੋਂ ਹੁਣ ਤੱਕ ਗ੍ਰਿਫਤਾਰੀ ਉਹਦੀ ਹੋਈ ਨਹੀਂ ਹੈ ਤੇ ਪੁਲਿਸ ਤੇ ਦਬਾਅ ਬਹੁਤ ਹੈ, ਪ੍ਰੈਸ਼ਰ ਬਹੁਤ ਹੈ। ਐਮ ਐਲ ਏ ਬਾਰ-ਬਾਰ ਸਫਾਈਆਂ ਦੇ ਰਿਹਾ, ਹੁਣ ਘਰੇ ਜਾ ਕੇ ਆਉਂਦਾ ਬੰਦੇ ਦੇ ਕੱਲੇ ਕੱਲੇ ਨੂੰ ਸੁਨੇਹਾ ਭੇਜਿਆ ਜਾ ਰਿਹਾ ਵੀ ਧਰਨਾ ਨਹੀਂ ਲਾਉਣਾ ਹੈਗਾ, ਤੁਸੀਂ ਪਿੱਛੇ ਹਟ ਜਾਓ, ਨਹੀਂ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਜਾਊਗੀ ਜਾਂ ਤੁਹਾਨੂੰ ਕਿਸੇ ਹੋਰ ਪਾਸੇ, ਕਈ ਤਰ੍ਹਾਂ ਦੇ ਥ੍ਰੈਟ ਦਿੱਤੇ ਜਾ ਰਹੇ ਨੇ। ਤੇ ਇਲਾਕੇ ਦੀ ਸੰਗਤ ਹੁਣ ਜੁੜ ਕੇ ਬੈਠੀ ਆ। ਪਿਛਲੇ ਦਸ ਦਿਨ ਤੋਂ ਤਾਂ ਚਮਕੌਰ ਸਾਹਿਬ ਦੇ ਨਹਿਰ ਪੁਲ ਤੇ ਬੈਠੇ ਸੀਗੇ ਧਰਨਾ ਲਾ ਕੇ, ਪਰੰਤੂ ਜਦੋਂ ਉੱਥੇ ਵੀ ਕੋਈ ਬੂਰ ਨਹੀਂ ਪਿਆ ਤੇ ਹੁਣ ਫਿਰ ਆ ਕੇ ਨੈਸ਼ਨਲ ਹਾਈਵੇ ਘੇਰਿਆ ਜੀ। ਹੁਣ ਇੱਥੇ ਦੇਖਦੇ ਹਾਂ ਅੱਗੇ ਸੰਗਤ ਕੀ ਕਹਿੰਦੀ ਹੈ, ਕੀ ਹੁਕਮ ਕਰਦੀ ਹੈ ਜੀ। ਉਹਦੇ ਖਿਲਾਫ ਹੈ ਵੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ ਸਰ, ਕਿੰਨਾ ਟਾਈਮ ਪ੍ਰੋਟੈਸਟ ਕੀਤਾ ਜਾਵੇਗਾ ਇਹ?
ਹਾਂਜੀ,
ਕਿੰਨੇ ਟਾਈਮ ਦਾ ਪ੍ਰੋਟੈਸਟ ਹੋਵੇਗਾ, ਕਿਉਂਕਿ ਕੌਮੀ ਰਾਜਮਾਰਗ
ਪ੍ਰੋਟੈਸਟ ਇਹ ਹੈ ਜੀ, ਅੱਜ ਇੱਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ।
ਜੀ।
ਐਸ ਐਚ ਓ ਜਿਹੜਾ ਕਰਪਟ ਐਸ ਐਚ ਓ ਹੈ, ਉਹ ਤਾਂ ਬਦਲ ਦਿੱਤਾ ਗਿਆ ਜੀ ਉੱਥੇ, ਜਿਹਨੇ ਉਹਨੂੰ ਛੂਟ ਦਿੱਤੀ, ਸਾਰਾ ਕੁਝ ਦਿੱਤਾ, ਪੈਸੇ ਖਾਦੇ ਜਾਂ ਕੋਈ ਲਿਹਾਜ਼ ਜਾਂ ਕੋਈ ਇਹ ਰੂਲਿੰਗ ਪਾਰਟੀ ਦਾ ਕੋਈ ਪ੍ਰੈਸ਼ਰ ਸੀਗਾ, ਉਹਦੇ ਕਰਕੇ ਉਹਨੂੰ ਇਹ ਡਿਪਾਰਟਮੈਂਟ ਨੇ ਉਹਦੀ ਬਦਲੀ ਕਰ ਦਿੱਤੀ ਹੈ ਕਿ ਨਵੇਂ ਐਸ ਐਚ ਓ ਸਾਹਿਬ ਆਏ ਨੇ ਸਾਡੇ ਚਮਕੌਰ ਸਾਹਿਬ। ਸਾਨੂੰ ਵੀ ਉਮੀਦ ਜਾਗੀ ਵੀ ਚਲੋ ਜਦੋਂ ਇੱਕ ਕਰਪਟ ਅਫਸਰ ਬਦਲ ਗਿਆ ਤਾਂ ਸ਼ਾਇਦ ਹੁਣ ਬੱਚੀ ਨੂੰ ਸਾਡੀ ਨੂੰ ਇਨਸਾਫ ਮਿਲੂਗਾ। ਉਹਦੇ ਕਰਕੇ ਹੁਣ ਅਸੀਂ ਅੱਜ ਇੱਕ ਸੰਕੇਤਕ ਧਰਨਾ ਇੱਥੇ ਲਗਾ ਰਹੇ ਹਾਂ। ਇਸ ਤੋਂ ਬਾਅਦ ਇਹ ਲੱਗੇਗਾ ਪੱਕਾ ਧਰਨਾ। ਇੱਕ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਊਗੀ। ਚਮਕੌਰ ਸਾਹਿਬ ਸਾਡਾ ਪੱਕਾ ਧਰਨਾ ਚੱਲ ਰਿਹਾ ਤੇ ਚੱਲੇਗਾ। ਜੇ ਇਸ ਤੋਂ ਬਾਅਦ ਵੀ ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਇਸ ਤੋਂ ਬਾਅਦ ਐਸਐਸਪੀ ਦਫ਼ਤਰ ਨੂੰ ਫਿਰ ਪੱਕੇ ਤੌਰ ਤੇ ਘੇਰਿਆ ਜਾਊਗਾ ਜੀ। ਇਹ ਸਾਡੀ ਕਮੇਟੀ ਇਸ ਚੀਜ਼ ਤੇ ਵਿਚਾਰ ਕਰ ਰਹੀ ਹੈ।
ਸਰ, ਸੰਕੇਤਿਕ ਧਰਨਾ ਕਿੰਨੇ ਟਾਈਮ ਦਾ, ਮਤਲਬ ਅ, ਕੋਈ ਅੰਦਾਜ਼ਨ?
ਇਹ ਜਦੋਂ ਤੱਕ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਸਿਰੇ ਨਹੀਂ ਲੱਗਦੀ, ਉਦੋਂ ਤੱਕ ਇਹ ਧਰਨਾ ਐਜ਼ it is ਚੱਲੇਗਾ ਜੀ ਇੱਦਾਂ।
ਸਾਡੇ ਕੋਲ ਆਈ ਸੀਗੀ, ਉਹਦੇ ਚ ਨਾਲ ਦੇ ਨਾਲ ਬਣਦੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਗਈ ਸੀ ਔਰ ਬਣਦੀਆਂ ਧਾਰਾਵਾਂ ਜਿਹੜੀਆਂ ਉਹਦੇ ਚ ਅਪਲਾਈ ਕੀਤੀਆਂ ਗਈਆਂ ਨੇ। ਪੌਕਸੋ ਐਕਟ ਵੀ ਜਿਹੜਾ ਹੈਗਾ ਅਟਰੈਕਟ ਕੀਤਾ ਗਿਆ ਹੈਗਾ। ਜਿਹੜੇ ਅਕਿਊਜ਼ਡ ਇਹਦੇ ਚ ਦੋ ਸੀਗੇ, ਉਹਦੇ ਚੋਂ ਇੱਕ ਬੰਦਾ ਤੇ ਨਾਲ ਦੇ ਨਾਲ ਗ੍ਰਿਫਤਾਰ ਹੋ ਗਿਆ ਸੀ। ਜਿਹੜਾ ਸਰਪੰਚ ਜਿਹੜਾ ਅਕਿਊਜ਼ ਹੈਗਾ, ਮੇਨ ਅਕਿਊਜ਼ਡ, ਉਹ ਭੱਜ ਰਿਹਾ ਹੈਗਾ। ਕਾਫੀ ਸਾਡੀ ਜਿਹੜੀ ਹੈਗੀ ਉਹਦੇ ਚ ਤਫਤੀਸ਼ ਚੱਲ ਰਹੀ ਹੈਗੀ ਹੈ। ਲਗਾਤਾਰ ਕੁਛ ਨਾ ਕੁਛ ਆਪਾਂ ਇਨਪੁਟਸ ਡਿਵੈਲਪ ਕਰ ਰਹੇ ਹਾਂ, ਉਹਨੂੰ ਰੇਡ ਵੀ ਕਰ ਰਹੇ ਹੈਗੇ ਹਾਂ। ਜਿਹੜੀ ਹੋਰ ਪਲੇਸਿਸ ਜਿੱਥੇ ਉਹਦੀ ਹਾਈਡ ਆਊਟਸ ਹੋ ਸਕਦੀਆਂ ਨੇ, ਉੱਥੇ ਵੀ ਲਗਾਤਾਰ ਸਾਡੀਆਂ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਵੀ ਆਰ ਹੋਪਫੁਲ ਕਿ ਆਪਾਂ ਉਹਨੂੰ ਜਲਦ ਤੋਂ ਜਲਦ ਜਿਹੜਾ ਹੈ ਗ੍ਰਿਫਤਾਰ ਕਰਾਂਗੇ।
ਸਰ, ਪ੍ਰੋਟੈਸਟ ਦੀ ਗੱਲ ਕੀਤੀ ਜਾ ਰਹੀ ਹੈ ਕੱਲ੍ਹ ਉਹਨਾਂ ਵੱਲੋਂ ਸਕੂਲ ਟੋਲ ਪਲਾਜ਼ਾ ਦੇ ਉੱਤੇ, ਕੋਈ ਗੱਲਬਾਤ ਰਾਬਤਾ ਕੀਤਾ ਜਾ ਰਿਹਾ ਉਹਨਾਂ ਦੇ ਨਾਲ, ਕੋਈ ਲੱਗਦਾ ਵੀ ਕਨਕਲੂਜਨ ਨਿਕਲੇਗਾ?
ਬਿਲਕੁਲ, ਕੱਲ ਵੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਕਾਫੀ ਲੰਮੀ ਚੌੜੀ ਨੈਗੋਸ਼ੀਏਸ਼ਨਸ ਚੱਲੀਆਂ ਸੀਗੀਆਂ। ਅੱਜ ਵੀ ਹੁਣੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੁਝ ਰਿਪਰੈਜ਼ੈਂਟੇਟਿਵਸ ਇੱਥੇ ਆਏ ਸੀਗੇ, ਸਾਡੇ ਨਾਲ ਗੱਲ ਕਰਕੇ ਗਏ ਨੇ ਤੇ ਵੀ ਆਰ ਨੈਗੋਸ਼ੀਏਟਿੰਗ ਔਰ ਅਸੀਂ ਜਿਹੜਾ ਹੈਗਾ ਚਾਹੁੰਦੇ ਹੈਗੇ ਕਿ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਹੋਵੇ ਔਰ ਐਟ the same time ਜਿਹੜਾ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ। ਤੋਂ ਨੈਗੋਸ਼ੀਏਸ਼ਨ ਸਾਡੀ ਚੱਲ ਰਹੀਆਂ ਨੇ।
ਹੁਣ ਦੇਖਦੇ ਹੈਗੇ ਕਿ ਉਹ ਕਿਸ ਲੈਵਲ ਤੱਕ ਜਿਹੜੀ ਹੈਗੀ ਨਾ ਸਿਰੇ ਚੜ੍ਹਦੀ ਹੈ।
ਸਰ, ਸਰਪੰਚ ਦੀ ਜਿਹੜੀ ਲੋਕੇਸ਼ਨ ਹਜੇ ਤੱਕ ਕੁਛ ਸਾਹਮਣੇ ਆਈ ਹੈ ਵੀ ਕਿੱਥੇ ਹੈ ਜਾਂ ਕਿੱਥੇ ਹੁਣ ਤੱਕ ਜਾ ਚੁੱਕਿਆ ਉਹ?
ਦੇਖੋ ਜੀ, ਪਹਿਲਾਂ ਜਿਹੜਾ ਹੈਗਾ ਇਨਪੁਟ ਮਿਲ ਰਹੀ ਸੀ ਕਿ ਉਹ ਬਾਹਰ ਭੱਜ ਸਕਦਾ ਹੈਗਾ, ਆਪਾਂ ਉਹਦੀ ਐਲਓਸੀ ਵੀ ਜਾਰੀ ਕਰਾਤੀ ਸੀਗੀ ਕਿ ਫਿਰ ਮੈਨੂੰ ਇਨਪੁਟ ਮਿਲੀ ਕਿ ਨੇਪਾਲ ਰੂਟ ਰਾਹੀਂ ਵੀ ਭੱਜ ਸਕਦਾ ਹੈਗਾ। ਮੇਰੇ ਕੁਝ ਬੈਚਮੇਟਸ ਨੇਪਾਲ ਵਿੱਚ ਹੈਗੇ ਨੇ, ਮੈਂ ਉਹਨਾਂ ਨੂੰ ਵੀ ਜਿਹੜੀ ਇਨਪੁਟ ਸ਼ੇਅਰ ਕਰਤੀ ਸੀਗੀ। ਇਸ ਤੋਂ ਇਲਾਵਾ ਕੱਲ ਜਿਹੜੀ ਕਿ ਸਾਨੂੰ ਕਾਫੀ ਖਾਸ ਇਨਪੁਟ ਮਿਲੀ, ਉਹਨੂੰ ਆਪਾਂ ਵਰਕ ਕਰਦੇ ਹੋਏ ਮੁੱਲਾਪੁਰ ਜਿਹੜਾ ਹੈਗਾ ਇਹਨੂੰ ਫੜਨ ਗਏ ਸੀਗੇ ਔਰ ਉੱਥੇ ਬਹੁਤ ਹੀ ਮਾਈਨਰ ਸਲਿੱਪ ਦੇ ਨਾਲ ਫਿਰ ਜਿਹੜੇ ਖੇਤਾਂ 'ਚ ਭੱਜ ਗਿਆ, ਜਿਹਦੇ ਕਰਕੇ ਹਜੇ ਸਾਡੀ ਅਰੈਸਟ ਵਿੱਚ ਨਹੀਂ ਆਇਆ ਹੈਗਾ, ਬਟ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈਗੀ ਇਹਨੂੰ ਅਰੈਸਟ ਕਰਨ ਦੀ ਔਰ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ।
ਸਰ, ਜਿਹੜਾ ਇਹਦਾ ਬਿਜ਼ਨਸ ਜਿੱਥੇ ਕੰਮਕਾਰ ਕਰਦਾ ਸੀ, ਕੀ ਉਹਨੂੰ ਵੀ ਹੁਣ ਇਸ ਸਮੇਂ ਸੀਲ ਕੀਤਾ ਗਿਆ ਹੈ ਜਾਂ ਫਿਰ ਉਹਨੂੰ ਆਪਣੇ ਧਿਆਨ 'ਚ ਰੱਖਿਆ ਗਿਆ?
ਦੇਖੋ ਜੀ, ਕਿਸੇ ਦਾ ਬਿਜ਼ਨਸ ਬੰਦ ਕਰਨਾ ਸਾਡੇ ਹੱਥ 'ਚ ਨਹੀਂ ਹੁੰਦਾ ਹੈ, ਬਟ ਜਿੰਨੀ ਮੈਨੂੰ ਇਨਫੋਰਮੇਸ਼ਨ ਮਿਲੀ ਹੈਗੀ ਉਹਦਾ ਢਾਬਾ ਬੰਦ ਚੱਲ ਰਿਹਾ ਹੈਗਾ ਔਰ ਕਿਉਂਕਿ ਪਬਲਿਕ ਦਾ ਪ੍ਰੈਸ਼ਰ ਵੀ ਹੈਗਾ ਤੇ ਉਹ ਔਰ ਬੰਦਾ ਵੀ ਭੱਜਿਆ ਹੋਇਆ, ਪਰਿਵਾਰ ਵਾਲੇ ਵੀ ਭੱਜੇ ਹੋਏ, ਤੇ ਪਿੱਛੇ ਆਪਰੇਟ ਕੌਣ ਕਰੂਗਾ? ਤਾਂ ਬਿਜ਼ਨਸ ਉਹਦਾ ਬੰਦ ਹੈਗਾ, ਬਟ ਲਗਾਤਾਰ ਸਾਡੀ ਜਿਹੜੀ ਤਫਤੀਸ਼ ਜਿਹੜੀ ਹੈਗੀ ਉਹ ਸੁਚੱਜੇ ਢੰਗ ਨਾਲ ਕਰ ਰਹੇ ਹਾਂ ਆਪਾਂ ਔਰ we will arrest the accused as soon as possible.
Sir, ਲੜਕੀ ਦੇ ਪਰਿਵਾਰ ਵੱਲੋਂ ਕੋਈ ਸੁਰੱਖਿਆ ਦੀ ਮੰਗ ਤਾਂ ਨਹੀਂ ਕੀਤੀ ਗਈ ਜੀ?
ਨਹੀਂ, ਹਜੇ ਤੱਕ ਤਾਂ ਨਹੀਂ ਕੀਤੀ। ਮੈਨੂੰ ਉਹਨਾਂ ਦੇ ਫਾਦਰ ਹੁਣੇ ਮਿਲ ਕਰਕੇ ਗਏ ਨੇ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਪੁਲਿਸ ਮਤਲਬ ਆਪਣੀ ਕੰਮ ਕਾਰਵਾਈ ਜਿਹੜੀ ਪੂਰੀ ਕਰ ਰਹੀ ਹੈ ਤੇ ਜਿਹੜਾ ਕਿ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਪੁਲਿਸ ਹਜੇ ਤੱਕ ਕਾਰਵਾਈ ਨਹੀਂ ਕਰ ਰਹੀ।
ਦੇਖੋ ਜੀ, ਮੈਂ ਤੁਹਾਨੂੰ ਮੈਂ ਹੁਣੇ ਜਿਹੜੀ ਫੈਮਿਲੀ ਸੀਗੀ ਔਰ ਉਹਨਾਂ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨਾਲ ਵੀ ਇਹੀ ਗੱਲ ਕੀਤੀ ਹੈ। ਪੁਲਿਸ ਕਈ ਚੀਜ਼ਾਂ ਪਰਦੇ ਦੇ ਪਿੱਛੇ ਕਰਦੀ ਹੈ ਜੋ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ। ਜਦੋਂ ਆਊਟਪੁੱਟ ਕੋਈ ਨਿਕਲਦੀ ਹੈ, ਜਦੋਂ ਬੰਦਾ ਅਰੈਸਟ ਹੋ ਜਾਂਦਾ ਹੈ, ਕੁਝ ਰਿਕਵਰੀ ਹੋ ਜਾਂਦੀ, ਤਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹਾਂ, ਇਹ ਵੀ ਹੋ ਰਿਹਾ ਸੀਗਾ, ਆਹ ਰਿਜ਼ਲਟ ਆਇਆ ਹੈਗਾ। ਤੇ ਪੁਲਿਸ ਲਗਾਤਾਰ ਆਪਣਾ ਕੰਮ ਕਰ ਰਹੀ ਹੈ, ਕਈ ਆਪਣੀ ਟੈਕਨੀਕਲ ਟੀਮ ਵੀ ਲਗਾਤਾਰ ਕੰਮ ਕਰ ਰਹੀ ਨੇ, ਸਪੈਸ਼ਲ ਬ੍ਰਾਂਚ ਵੀ ਲਗਾਤਾਰ ਕੰਮ ਕਰ ਰਹੀ ਹੈ, ਸੀਆਈਏ ਵੀ ਜਿਹੜੀ ਹੈਗੀ ਨਾਲ ਲੱਗੀ ਹੋਈ ਹੈ। ਤਾਂ ਅਸੀਂ ਚਾਹੁੰਦੇ ਹੈਗੇ ਕਿ ਤੁਹਾਨੂੰ ਰਿਜ਼ਲਟ ਦੇ ਕਰਕੇ ਆਪਾਂ ਤੁਹਾਡੇ ਸਾਹਮਣੇ ਆਈਏ ਔਰ ਬੰਦਾ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਈਏ।
ਸਰ, ਜਿਹੜੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਕਿਹਾ ਕਿ ਦੇਖੋ, ਪਬਲਿਕ ਇਨਕਨਵੀਨੀਅੰਸ ਨਾ ਕਾਜ਼ ਕਰੀਏ ਆਪਾਂ। ਅਸੀਂ ਤੁਹਾਡੇ ਨਾਲ ਹੈਗੇ ਆ, ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਹੈਗੇ ਆ ਔਰ ਪੂਰੀ ਸੰਜੀਦਗੀ ਦੇ ਨਾਲ ਜਿਹੜਾ ਆਪਾਂ ਤਫਤੀਸ਼ ਕਰ ਰਹੇ ਹਾਂ, ਬੰਦੇ ਨੂੰ ਗ੍ਰਿਫਤਾਰ ਕਰਾਂਗੇ।